ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਆਪਾਂ ਇਹ ਅਠਾਰਾਂ ਕੁੰਡੇ ਪਾਏ ਆ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ, ਦੋ ਦੋ ਕੁੰਡੇ ਆਪਣੇ ਡਿਜ਼ਾਈਨ ਦੇ ਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਵੱਧ ਤੋਂ ਨਾਲੇ ਪੂਰੀ ਵੀਡੀਓ ਦੇਖਿਆ ਕਰੋ ਜੀ। ਤੇ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ। ਆਪਾਂ ਪਹਿਲਾ ਕੁੰਡਾ ਤਾਰਾਂਗੇ, ਦੂਜਾ ਕੁੰਡਾ ਆਪਾਂ ਉਲਟਾ ਸਿੱਧੇ ਪਾਸੇ ਆ ਉਲਟਾ ਬਣਾ ਲਵਾਂਗੇ। ਇੱਕ ਕੁੰਡਾ ਤਾਰਾਂਗੇ, ਅਗਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਆਹ ਕੁੰਡਾ ਤਾਰ ਕੇ ਅਗਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਦੇਖੋ ਜੀ, ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਜਿਹੜੇ ਨਵੇਂ ਸਿੱਖਣ ਵਾਲੇ ਬੱਚੇ, ਉਹ ਵੀ ਬਹੁਤ ਜਲਦੀ ਜਲਦੀ ਸਿੱਖ ਜਾਣਗੇ, ਨਾਲੇ ਡਿਜ਼ਾਈਨ ਬਣ ਜੂਗਾ, ਨਾਲੇ ਬਣਾਉਣਾ ਸਿੱਖ ਜਾਣਗੇ ਜੀ। ਤੇ ਇਸ ਤਰ੍ਹਾਂ ਹੀ ਆਪਾਂ ਕਰਦੇ ਹੋਏ ਇੱਕ ਕੁੰਡਾ ਆਪਾਂ ਤਾਰ ਲੈਣਾ, ਇੱਕ ਆਪਾਂ ਉਲਟਾ ਬਣਾ ਲੈਣਾ ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਦਾਂਗੇ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ, ਉਲਟੀ ਸਾਈਡ ਆ ਗਏ ਜੀ ਆਪਾਂ। ਹੁਣ ਆਹ ਵਾਲਾ ਕੁੰਡਾ ਜਿਹੜਾ ਆਪਾਂ ਇੱਧਰੋਂ ਉਲਟਾ ਬਣਾਇਆ ਸੀਗਾ, ਹੁਣ ਆਪਾਂ ਇੱਧਰੋਂ ਸਿੱਧਾ ਬਣਾ ਲੈਣਾ ਜੀ ਇਹ। ਤੇ ਆਹ ਕੁੰਡਾ ਆਪਾਂ ਤਾਰ ਦੇਣਾ, ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਇਹਨੂੰ ਉਤਾਰ ਦੇਣਾ। ਸੇਮ ਉਹੀ ਸਿਲਾਈ ਆ, ਇੱਧਰੋਂ ਕੁੰਡਾ ਤਾਰ ਕੇ ਹੁਣ ਆਪਾਂ ਉਹ ਕੁੰਡਾ ਸਿੱਧਾ ਬਣਾ ਲੈਣਾ ਜਿਹੜਾ ਬਣਾਇਆ ਸੀ, ਜਿਹੜਾ ਤਾਰਿਆ ਸੀ ਉਹ ਆਪਾਂ ਤਾਰ ਲੈਣਾ। ਦੇਖੋ ਜੀ, ਆਪਾਂ ਜਿਹੜਾ ਤਾਰਿਆ ਸੀ ਉਹੀ ਕੁੰਡਾ ਤੇ ਆਹ ਉਹੀ ਹੈ ਜਿਹੜਾ ਆਪਾਂ ਬਣਾਇਆ ਸੀਗਾ। ਦੇਖੋ ਜੀ, ਆਪਣਾ ਸੇਮ ਸੇਮ ਉਹੀ ਕੁੰਡਾ। ਹੁਣ ਦੇਖੋ ਜੀ, ਆਪਾਂ ਕੀ ਕਰਾਂਗੇ, ਸਿੱਧੇ ਪਾਸੇ ਆ ਗਏ ਆਪਾਂ।
ਹੁਣ ਆਪਾਂ ਧਾਗਾ ਇੱਧਰ ਰੱਖਾਂਗੇ ਪਿੱਛੇ, ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ, ਸਿੱਧੇ ਪਾਸੇ ਆ ਗਏ। ਜਿਹੜਾ ਕੁੰਡਾ ਤਾਰਿਆ ਸੀ ਆਪਾਂ ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਧਾਗਾ ਅੱਗੇ ਕਰਾਂਗੇ, ਜਿਹੜਾ ਕੁੰਡਾ ਆਪਾਂ ਤਾਰਿਆ ਸੀਗਾ ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਸਿੱਧਾ ਬਣਾ ਲਵਾਂਗੇ। ਇੱਧਰ ਆਪਾਂ ਉਲਟਾ ਬਣਾਇਆ ਸੀ, ਆਹ ਵਾਲਾ ਕੁੰਡਾ ਉਲਟਾ ਬਣਾ ਲਵਾਂਗੇ, ਸਿੱਧਾ ਬਣਾ ਲਵਾਂਗੇ, ਆਹ ਵਾਲਾ ਕੁੰਡਾ ਉਲਟਾ ਬਣਾ ਲਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੁੰਡੇ ਬਣਾ ਲਵਾਂਗੇ ਜੀ। ਜਿਹੜਾ ਕੁੰਡਾ ਆਪਾਂ ਤਾਰਿਆ ਸੀ ਉਹ ਆਪਾਂ ਸਿੱਧੇ ਪਾਸੇ ਤੀਜੀ ਸਿਲਾਈ 'ਚ ਉਲਟਾ ਬਣਾ ਲੈਣਾ। ਹੁਣ ਆਪਾਂ ਆ ਗਏ ਜੀ ਉਲਟੇ ਪਾਸੇ। ਆਹ ਕੁੰਡਾ ਤਾਂ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜਾ ਆਪਣਾ ਆਹ ਕੁੰਡਾ ਇਹਦੇ ਆਪਾਂ ਇੱਥੋਂ ਸਿਲਾਈ ਪਾਵਾਂਗੇ। ਦੇਖੋ ਜੀ, ਇੱਥੋਂ ਸਿਲਾਈ ਪਾਵਾਂਗੇ, ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ ਹੈਗਾ। ਆ ਨੀਚੇ ਆਪਾਂ ਨੂੰ ਹੋਲ ਦਿਸਦਾ, ਇੱਥੇ ਸਿਲਾਈ ਪਾਵਾਂਗੇ ਤੇ ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਹੈ ਜੀ। ਇੱਕ ਕੁੰਡਾ ਉਲਟਾ ਬਣਾਵਾਂਗੇ, ਆਹ ਵਾਲਾ ਕੁੰਡਾ ਆਪਾਂ ਇੱਥੋਂ ਸਿਲਾਈ ਪਾ ਕੇ ਇਸ ਤਰ੍ਹਾਂ ਬਣਾ ਦਾਂਗੇ। ਧਿਆਨ ਨਾਲ ਦੇਖ ਲਿਓ ਜੀ, ਆਹ ਕੁੰਡਾ ਆਪਾਂ ਉਲਟਾ ਬਣਾਵਾਂਗੇ, ਆਪਣਾ ਉਲਟਾ ਹੀ ਇਹ ਵੀ ਕੁੰਡਾ ਉਧਰੋਂ ਉਧਰੋਂ ਸਿੱਧਾ ਬਣਿਆ ਹੋਇਆ, ਇੱਧਰ ਉਲਟੇ ਪਾਸੇ ਆਪਾਂ ਉਲਟਾ ਬਣਾਵਾਂਗੇ। ਜਿਹੜਾ ਆਪਣਾ ਸਿੱਧਾ ਕੁੰਡਾ ਬਣਿਆ ਹੋਇਆ ਉਲਟੇ ਪਾਸੇ, ਇਹਨੂੰ ਆਪਾਂ ਆਹ ਉੱਪਰੋਂ ਛੱਡ ਕੇ ਇੱਥੋਂ ਹੀ ਸਿਲਾਈ ਪਾ ਕੇ ਸਿੱਧਾ ਬਣਾ ਲਵਾਂਗੇ। ਜੇ ਆਪਾਂ ਹੌਲੀ ਕਰਕੇ ਦੱਸ ਦਿੰਦੇ ਹਾਂ, ਕਈ ਵਾਰੀ ਨਹੀਂ ਸਮਝ ਆਉਂਦੀ ਹੁੰਦੀ। ਇਹ ਸਿਲਾਈ ਵੀ ਆਪਾਂ ਇਸ ਤਰ੍ਹਾਂ ਕੰਪਲੀਟ ਕਰ ਲਵਾਂਗੇ। ਚੌਥੀ ਸਿਲਾਈ ਹੈ ਜੀ ਇਹ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ।
ਇਸ ਤਰ੍ਹਾਂ ਬਣਿਆ ਡਿਜ਼ਾਈਨ ਇਹ। ਹੁਣ ਆਪਾਂ ਇਹ ਸਿਲਾਈ ਪੂਰੀ ਸਿੱਧੀ ਬਣਾ ਲਵਾਂਗੇ ਜੀ। ਉਲਟੀ ਸਿਲਾਈ ਵੀ ਆਪਾਂ ਉਲਟੀ ਉਲਟੀ ਬਣਾਵਾਂਗੇ ਪੂਰੀ। ਬਣਾ ਕੇ ਫਿਰ ਅੱਜ ਆਪਾਂ ਉਲਟੀ ਸਿਲਾਈ ਬਣਾ ਲਈ ਸੀ। ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੇ ਆ ਕਿ ਆਪਾਂ ਇੱਕ ਕੁੰਡਾ ਤਾਰਿਆ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਆਹ ਵਾਲਾ ਕੁੰਡਾ ਤਾਰਾਂਗੇ, ਇੱਕ ਕੁੰਡਾ ਉਲਟਾ, ਇੱਕ ਤਾਰਾਂਗੇ, ਇੱਕ ਕੁੰਡਾ ਆਪਾਂ ਸੇਮ ਸੇਮ ਤੇ ਬਣਾਉਣੇ ਆ ਜਿਹੜੇ ਆਪਾਂ ਪਹਿਲਾਂ ਬਣਾਏ ਸੀ ਉਹਨਾਂ ਕੁੰਡਿਆਂ ਤੇ। ਆਹ ਦੇਖੋ ਜੀ, ਆਪਾਂ ਦੋ ਡਿਜ਼ਾਈਨ ਬਣਾ ਲਏ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ।
ਇਹ ਸੌਖਾ ਵੀ ਬਹੁਤ ਹੈ ਅਤੇ ਸੋਹਣਾ ਵੀ ਬਹੁਤ ਲੱਗਦਾ ਜੀ, ਕਿਸੇ ਵੀ ਰੰਗ 'ਤੇ ਪਾਓ ਤੁਸੀਂ। ਅਤੇ ਆਹ ਦੇਖੋ ਜੀ, ਇੱਥੇ ਆਪਾਂ ਵਿਚਾਲੇ ਆਹ ਪਾ ਲਈਆਂ ਸੀਗੀਆਂ, ਛੇ ਸਲਾਈਆਂ ਪਾਈਆਂ ਜੀ। ਜਦੋਂ ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ, ਅਤੇ ਜਿਹੜੀਆਂ ਜਾਂ ਆਪਾਂ ਆਹ ਦੋ ਸਲਾਈਆਂ ਆਹ ਇੱਕ ਡਿਜ਼ਾਈਨ ਬਣਾਉਂਦੇ ਹਾਂ, ਇਹਦੇ ਸੰਨ 'ਚ ਵੀ ਆਪਾਂ ਚਾਰ ਸਲਾਈਆਂ, ਛੇ ਸਲਾਈਆਂ ਪਾ ਕੇ, ਉਹ ਆਪਣੀ ਆਪਣੀ ਮਰਜ਼ੀ ਆ, ਜਿਵੇਂ ਆਪਾਂ ਨੂੰ ਜਿੰਨਾ ਬੇਸ ਚਾਹੀਦਾ ਆਪਾਂ ਉਨਾ ਹੀ ਪਾ ਪਾ ਸਕਦੇ ਹਾਂ। ਇੱਕ ਇੱਕ ਲਸਰ ਵੀ ਪਾ ਸਕਦੇ ਹਾਂ। ਮੈਂ ਦੋ ਦੋ ਪਾਈਆਂ, ਦੋ ਦੋ ਵੀ ਬਹੁਤ ਸੋਹਣੀਆਂ ਲੱਗਦੀਆਂ ਜੀ, ਅਤੇ ਜੇ ਆਪਾਂ ਇੱਕ ਇੱਕ ਪਾਵਾਂਗੇ ਤਾਂ ਉਹ ਵੀ ਬਹੁਤ ਸੋਹਣੀ ਲੱਗੂਗੀ ਜੀ। ਦੇਖੋ ਕਿੰਨਾ ਸੋਹਣਾ ਲੱਗਦਾ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਅਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਅਤੇ ਪੂਰੀ ਵੀਡੀਓ ਦੇਖਿਓ। ਅਤੇ ਡਿਜ਼ਾਈਨ ਬਹੁਤ ਸੋਹਣਾ ਅਤੇ ਜਲਦੀ ਵੀ ਬਹੁਤ ਉੱਭਰਿਆ ਉੱਭਰਿਆ ਬਣਦਾ, ਦੇਖੋ ਜੀ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਕਮੈਂਟ ਸੋਹਣੇ ਸੋਹਣੇ, ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਜੀ, ਮੈਂ ਅੱਗੇ ਵੀਡੀਓ ਪਾਵਾਂ ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਅਤੇ ਜਿਹੜੇ ਮੈਂ ਆਪਾਂ ਨੂੰ ਕਮੈਂਟ ਕਰਦੇ ਆ ਭੈਣਾਂ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਜੀ, ਬਹੁਤ ਵਧੀਆ ਲੱਗਦਾ ਆਪਾਂ ਨੂੰ। ਅਤੇ ਇਸੇ ਤਰ੍ਹਾਂ ਹੀ ਕਰਦੇ ਰਹੋ ਕਰਦੇ ਰਹੋ ਜੀ ਕਮੈਂਟ ਅਤੇ ਤੁਹਾਡਾ ਪਿਆਰ ਦਿੰਦੇ ਰਹੋ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।